ਪਹਿਲਾਂ ਉਸ ਪੱਤਰ ਦੇ ਬਾਰੇ ਜਾਣਕਾਰੀ ਦਿਵੋ ਵੀ ਉਹਦੇ 'ਚ ਲਿਖਿਆ ਕੀ ਹੈ ਔਰ ਉਹਦਾ ਜਵਾਬ ਆਇਆ ਕਿ ਨਹੀਂ ਆਇਆ। ਤੁਹਾਡੇ ਜਥੇਬੰਦੀ ਲੜ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਹੋਰ ਵੀ ਜਿਵੇਂ ਤੁਸੀਂ ਕਹਿੰਦੇ ਹੋ ਲੋਕ ਅਵੇਅਰ ਹੈ ਇਸ ਮੋਰਚੇ ਨੂੰ ਲੈ ਕੇ, ਕਾਲੇ ਪਾਣੀ ਨੂੰ, ਕਿ ਬੁੱਢਾ ਦਰਿਆ ਬੰਦ ਕਰਵਾਉਣਾ ਹੈਗਾ।
ਲੋਕ ਜਿਹੜੇ ਇਹ ਕਹਿੰਦੇ ਆ ਵੀ ਅਸੀਂ ਕਾਲਾ ਪਾਣੀ ਇਹ ਨਹੀਂ ਪੀਣਾ, ਕੈਂਸਰ ਵਾਲਾ ਨਹੀਂ ਪੀਣਾ, ਕੈਮੀਕਲ ਵਾਲਾ ਨਹੀਂ ਪੀਣਾ, ਉੱਥੇ ਸਾਰਿਆਂ ਨੂੰ ਪਹਿਲਾਂ ਜਿਹੜੀ ਆ ਪੁਲਿਸ ਪਹੁੰਚਦੀ ਆ। ਤੇ ਜੇ ਅਸੀਂ ਕੋਈ ਲੁੱਟ ਖੋਹ ਕਰਦਾ ਚੇਨੀ ਚੋਰ ਫੜਾ ਦਈਏ, ਇਹੀ ਪੁਲਿਸ ਸਾਨੂੰ ਆਪਣੀਆਂ ਮਜਬੂਰੀਆਂ ਗਿਣਾਉਂਦੀ ਆ ਵੀ ਅਸੀਂ ਤਾਂ ਬਹੁਤ ਮਜਬੂਰ ਆ, ਇਹਦਾ ਫਾਇਦਾ ਕੋਈ ਨਹੀਂ ਜੀ, ਤੁਸੀਂ ਖੱਜਲ ਹੋਵੋਗੇ ਜੀ, ਅਸੀਂ ਫੜ ਨਹੀਂ ਸਕਦੇ ਜੀ, ਸਾਡਾ ਤਾਂ ਡਾਟਾ ਜਿਹੜਾ ਆ ਚੋਰੀ ਦਾ ਖਰਾਬ ਹੋ ਜਾਊਗਾ। ਸਾਡੇ ਡੈਮਾਂ ਦੇ ਪਾਣੀਆਂ ਤੇ ਅੱਖ ਰੱਖਦੇ ਆ ਇਹ ਅੱਜ, ਸਾਡੇ ਦਰਿਆਵਾਂ ਦੇ ਪਾਣੀਆਂ ਤੇ ਅੱਖ ਰੱਖਦੇ ਆ। ਇਹਨਾਂ ਦੇ ਦਿਮਾਗ 'ਚ ਦੋ ਤਿੰਨ ਹੀ ਲਫ਼ਜ਼ ਆ, ਉਹ ਵੀ ਜਿਹੜੇ ਲੋਕਾਂ ਨੂੰ ਤੁਸੀਂ ਆ ਪਾਣੀ ਦੇ ਰਹੇ ਹੋ, ਮੁੜ ਕੇ ਤੁਸੀਂ ਉਹਨਾਂ ਨੂੰ ਕਿਹੜੇ ਬਿਹਾਫ ਤੇ ਨੌਕਰੀਆਂ ਦਓਗੇ ਜੇ ਅਗਲੇ ਨੂੰ ਬਿਮਾਰੀ ਪਹਿਲਾਂ ਲੱਗ ਗਈ? ਸਾਨੂੰ ਪੁਲਿਸ ਦੀਆਂ ਧਮਕੀਆਂ ਵੀ ਆਈਆਂ, ਸਾਨੂੰ ਐਮਐਲਏ ਦੇ ਸੁਨੇਹੇ ਵੀ ਆਏ। ਸਾਡੇ ਨਿਆਣੇ ਜਦੋਂ ਸਕੂਲੋਂ ਜਦੋਂ ਵਾਪਸ ਆਉਂਦੇ ਆ, ਆਪਣੀਆਂ ਅੱਖਾਂ ਮਲੀ ਜਾਂਦੇ ਆ। ਦੁਨੀਆ 'ਚ ਅੱਖ ਦਾ ਕੈਂਸਰ ਨਹੀਂ, ਪਰ ਬੁੱਢੇ ਦਰਿਆ ਦੇ ਕੰਢੇ ਤੇ ਸਵਾਹ ਉੱਡਦੀ ਆ।
ਜਿਹੜੇ ਡਾਈਂਗ ਵਾਲੇ ਹੈਗੇ ਆ, ਕਿ ਉਹ ਇਹ ਪਾਣੀ ਦਾ ਇਸਤੇਮਾਲ ਨਹੀਂ ਕਰਦੇ, ਕਿ ਉਹਨਾਂ ਦੇ ਬੱਚੇ ਇਹ ਪਾਣੀ ਨਹੀਂ ਪੀਂਦੇ ਹੈਗੇ?
ਅਸੀਂ ਇਹਨਾਂ ਨੂੰ ਮਿਹਣੇ ਨਹੀਂ ਦੇਣੇ ਵੀ ਤੁਹਾਡੇ ਨਿਆਣੇ ਤੁਹਾਡੇ, ਅਸੀਂ ਉਮੀਦ ਕਰਦੇ ਆ ਵੀ ਇਹਨਾਂ ਦੇ ਕਿਸੇ ਪਰਿਵਾਰ ਨੂੰ ਬਿਮਾਰੀ ਨਾ ਲੱਗੇ, ਅਸੀਂ ਅਰਦਾਸ ਕਰਦੇ ਆ ਇਸ ਗੱਲ ਦੀ। ਕਿੰਨੀ ਦੇਰ ਤੁਸੀਂ ਬੰਬ ਦੇ ਢੇਰ ਦੇ ਇਸ ਸਮੇਂ ਦਾ ਪਤਾ ਨਹੀਂ ਹੁੰਦਾ, ਤੁਸੀਂ ਆਪ ਵੀ ਡਿੱਗ ਕੇ ਆ ਸਕਦੇ ਹੋ ਕਿਤੇ ਨਾ ਕਿਤੇ।
ਹਾਂ, ਬਿਲਕੁਲ।
ਕੋਈ ਬਹੁਤੀ ਦੂਰ ਨਹੀਂ ਬੈਠੇ ਤੁਸੀਂ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਾਲੇ ਪਾਣੀ ਦੇ ਮੋਰਚੇ ਦੇ ਬਾਰੇ, ਬੁੱਢੇ ਦਰਿਆ ਦੇ ਬਾਰੇ। ਹਾਲਾਂਕਿ ਅਸੀਂ ਸਮੇਂ-ਸਮੇਂ ਸਿਰ ਇਸ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਹੁਣ ਇਸ ਮੋਰਚੇ ਦਾ ਕੀ ਫੈਸਲਾ ਹੈ ਅੱਗੇ, ਕੀ ਰਣਨੀਤੀ ਹੈ ਅੱਗੇ ਔਰ ਇਹਦੀ ਨਵੀਂ ਅਪਡੇਟ ਕੀ ਹੈ। ਇੱਕ ਨਵੀਂ ਅਪਡੇਟ ਕਾਲੇ ਪਾਣੀ ਦੇ ਮੋਰਚੇ ਦੀ ਅਸੀਂ ਤੁਹਾਨੂੰ ਦੇਣ ਲੱਗੇ ਹਾਂ ਇਸ ਵੀਡੀਓ ਦੇ ਵਿੱਚ ਕਿ ਹੁਣ ਜਿਹੜੀ ਇਹ ਇਸ ਉੱਤੇ ਕਾਰਵਾਈ ਹੈ, ਬੁੱਢਾ ਦਰਿਆ ਬੰਦ ਕਰਵਾਉਣ ਦੇ ਉੱਤੇ ਅੱਗੇ ਦੀ ਕਾਰਵਾਈ ਕਿੱਥੇ ਤੱਕ ਪਹੁੰਚੀ ਹੈ। ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਇੱਕ ਪੱਤਰ ਲਿਖਿਆ ਗਿਆ, ਉਹਦੇ ਬਾਰੇ ਪੁੱਛਾਂਗੇ ਕਿ ਉਹਨਾਂ ਵੱਲੋਂ ਕੋਈ ਜਵਾਬ ਆਇਆ ਜਾਂ ਨਹੀਂ ਆਇਆ, ਕੇਵਲ ਉਹ ਪੱਤਰ ਉਹਨਾਂ ਦੇ ਡੈਸਕ ਤੇ ਹੀ ਪਿਆ ਰਹਿ ਗਿਆ ਕਿ ਉਹਨਾਂ ਨੇ ਦੇਖਿਆ ਜਾਂ ਨਹੀਂ ਦੇਖਿਆ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਕਾਲੇ ਪਾਣੀ ਦੇ ਮੋਰਚੇ ਦੇ ਸਾਥੀ ਅਮਨਦੀਪ ਸਿੰਘ ਬੈਂਸ ਜੀ ਮੌਜੂਦ ਰਹਿਣਗੇ। ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ ਔਰ ਪੂਰੀ ਕਹਿ ਲਓ ਕਿ ਹਿੱਕ ਠੋਕ ਕੇ ਆਪਣੇ ਮੋਰਚੇ ਦੇ ਨਾਲ ਖੜੇ ਹੋਏ ਨੇ। ਲੋਕਾਂ ਦਾ ਇਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਜਿਹੜਾ ਹੋਣਾ, ਜਦੋਂ ਇਹ ਬੁੱਢਾ ਦਰਿਆ ਬੰਦ ਹੋ ਗਿਆ ਤੇ ਮੈਨੂੰ ਲੱਗਦਾ ਕਈ ਪੁਸ਼ਤਾਂ ਤੱਕ ਜਾਨਾਂ ਜਿਹੜੀਆਂ ਨੇ ਉਹ ਬਚ ਜਾਣਗੀਆਂ, ਜਿਸ ਦੇ ਚੱਲਦਿਆਂ ਇਹ ਕਾਲੇ ਪਾਣੀ ਦੇ ਮੋਰਚੇ ਦੇ ਸਾਰੇ ਸਾਥੀ ਜੱਦੋ-ਜਹਿਦ 'ਚ ਲੱਗੇ ਨੇ ਵੀ ਇਹ ਦਰਿਆ ਜਿਹੜਾ ਬੰਦ ਹੋਣਾ ਚਾਹੀਦਾ। ਸੋ ਸਭ ਤੋਂ ਪਹਿਲਾਂ ਭਾਜੀ ਦਾ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਗਗਨ ਜੀ, ਧੰਨਵਾਦ ਜੀ, ਚੜ੍ਹਦੀ ਕਲਾ, thank
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ? ਨਵੀਂ ਅਪਡੇਟ ਕੀ ਆ ਹੁਣ ਮੋਰਚੇ ਦੀ? ਕਿਉਂਕਿ ਜੇ ਆਪਾਂ ਦਸੰਬਰ ਮਹੀਨੇ ਦੀ ਗੱਲ ਕਰੀਏ ਤਾਂ ਦਸੰਬਰ ਮਹੀਨੇ ਤੋਂ ਬਾਅਦ ਕੋਈ ਵੀ ਜਿਹੜਾ ਐਕਸ਼ਨ ਮੋਰਚੇ ਵੱਲੋਂ ਨਹੀਂ ਕੀਤਾ ਗਿਆ, ਜਿਵੇਂ ਕਿ ਬਹੁਤ ਵੱਡਾ ਇਕੱਠ ਹੋ ਗਿਆ ਸੀ ਦਸੰਬਰ ਮਹੀਨੇ 'ਚ। ਤਾਂ ਉਸ ਤੋਂ ਬਾਅਦ ਲੱਖੇ ਸਿਧਾਣੇ ਨੇ ਹੋਣਾ ਨੇ ਕਿਹਾ ਸੀਗਾ ਵੀ ਆਪਾਂ ਜਨਵਰੀ ਤੋਂ ਜਿਹੜਾ 2025 ਤੋਂ ਪਿੰਡੋਂ ਪਿੰਡੀ ਮੋਰਚਾ ਖੋਲ ਦੇਣਾ, ਇਸ ਚੀਜ਼ ਨੂੰ ਲੈ ਕੇ ਅਵੇਅਰ ਕਰਾਂਗੇ ਲੋਕਾਂ ਨੂੰ।
you ਜੀ। ਜੀ ਜੀ
ਤੇ ਹੁਣ ਕੀ ਇੱਕ ਨਵੀਂ ਅਪਡੇਟ ਆ ਤੁਹਾਡੇ ਕੋਲੇ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਮੈਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਕਿ ਤੁਸੀਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਜੋ ਪੰਜਾਬ ਦੇ ਹੈਗੇ ਨੇ, ਉਹਨਾਂ ਨੂੰ ਵੀ ਪੱਤਰ ਜਾਰੀ ਕੀਤਾ। ਪਹਿਲਾਂ ਉਸ ਪੱਤਰ ਦੇ ਬਾਰੇ ਜਾਣਕਾਰੀ ਦਿਵੋ ਵੀ ਉਹਦੇ 'ਚ ਲਿਖਿਆ ਕੀ ਹੈ ਔਰ ਉਹਦਾ ਜਵਾਬ ਆਇਆ ਕਿ ਨਹੀਂ ਆਇਆ ਤੁਹਾਨੂੰ?
ਹਾਂ, ਬਿਲਕੁਲ ਬਿਲਕੁਲ। ਇਹ ਆਹ ਪੱਤਰ ਹੈ ਜੀ, ਕਿਉਂਕਿ ਇਹਦੇ ਵਿੱਚ ਸਾਡਾ ਕੋਈ 42,000, ਅੱਧਾ ਲੱਖ ਆਪਾਂ ਕਹਿ ਸਕਦੇ ਹਾਂ, ਜਾਂ ਆਪਾਂ ਜੇ ਐਂ ਕਹਿ ਲਈਏ ਵੀ ਇੱਕ ਸ਼ਹਿਰ ਪੰਜਾਬ ਦੇ ਵਿੱਚੋਂ ਇੱਕ ਸਾਲ ਦੇ ਵਿੱਚ ਲੋਕਾਂ ਦਾ ਖਤਮ ਹੋ ਜਾਂਦਾ, ਤੇ ਸਾਡੀ ਗਿਣਤੀ ਕਿੰਨੀ ਕੁ ਆ?
ਜੀ। ਹੂੰ ਹੂੰ ਬਿਲਕੁਲ।
ਪੰਜਾਬੀਆਂ ਦੀ ਜਿਹੜੀ ਗਿਣਤੀ ਆ ਸਾਡੀ, ਉਹ ਬਹੁਤ ਘੱਟ ਆ, ਕਿਉਂਕਿ ਮਾਈਗ੍ਰੇਸ਼ਨ ਵੀ ਸਾਡੇ ਹੁੰਦੀ ਹੈ, ਬੱਚੇ ਵੀ ਸਾਡੇ ਜਿਹੜੇ ਆ ਪਰਿਵਾਰਾਂ ਦੇ ਵਿੱਚ ਹੁਣ ਕੋਈ ਬਹੁਤ ਸਾਲਾਂ ਤੋਂ ਹੀ ਆਪਾਂ ਦੇਖਦੇ ਹਾਂ ਕਿ ਸਾਡੀ ਜਿਹੜੀ ਗਰੋਥ ਆ ਉਹ ਵੀ ਨੈਗੇਟਿਵ ਦੇ ਵਿੱਚ ਜਾਂਦੀ ਪਈ ਆ।
ਹੂੰ ਬਹੁਤ ਘੱਟ ਹੈ, ਬਿਲਕੁਲ ਜੀ। ਹੂੰ ਹੂੰ ਨੈਗੇਟਿਵ ਹੈ, ਬਿਲਕੁਲ।
ਉਹਦੇ ਵਿੱਚ 40-42 ਹਜ਼ਾਰ ਲੋਕਾਂ ਦਾ ਜਿਹੜਾ ਖਾਤਮਾ ਆ ਕੈਂਸਰ ਕਰਕੇ ਹੋ ਜਾਣਾ, ਔਰ ਉਹ ਕੈਂਸਰ ਜਿਹੜਾ ਕਿ ਰੋਕਿਆ ਜਾ ਸਕਦਾ ਆ।
ਹੂੰ ਹੂੰ ਰੋਕਿਆ ਜਾ ਸਕਦਾ।
ਕਈਆਂ ਤੇ ਐਸੀਆਂ ਪ੍ਰੋਬਲਮ ਹੁੰਦੀਆਂ ਨੇ ਜਿਹਨਾਂ ਤੇ ਅਖਤਿਆਰ ਨਹੀਂ, ਆਪਣੇ ਹੱਥ 'ਚ ਨਹੀਂ ਆ, ਹੱਥ ਵੱਸ ਨਹੀਂ ਆ, ਪਰ ਜਿਹੜਾ ਪਾਣੀ ਨਾਲ, ਗੰਦੇ ਪਾਣੀ ਦੇ ਨਾਲ ਕੈਚਮੈਂਟ ਏਰੀਏ ਦੇ ਵਿੱਚ ਜਿੱਥੇ ਜਿੱਥੇ ਪਾਣੀ ਦੀ ਸਪਲਾਈ ਜਾਂਦੀ ਆ, ਉਹਦੇ ਨਾਲ ਜਿਹੜੇ ਲੋਕ ਖਤਮ ਹੋ ਜਾਂਦੇ ਆ।
ਹੂੰ ਹੂੰ ਹੂੰ
ਤੇ ਇਸ ਵੇਲੇ ਸਾਡੀ ਗਿਣਤੀ ਅੱਗੇ ਤਾਂ 16-17 ਹਜ਼ਾਰ ਤੋਂ ਸ਼ੁਰੂ ਹੋਈ ਸੀ, ਹੁਣ ਉਹ 42-43 ਹਜ਼ਾਰ ਸ਼ੁਰੂ ਹੋ ਗਈ ਹੈ।
ਹੂੰ
ਹਾਲਾਂਕਿ ਇਹ ਗਿਣਤੀ ਪੂਰੀ ਨਹੀਂ ਹੁੰਦੀ, ਬਹੁਤ ਸਾਰੇ ਲੋਕ ਇਸ ਖਿੱਤੇ 'ਚ ਨਹੀਂ ਹੁੰਦੇ ਜਾਂ ਮੂਵ ਕਰ ਜਾਂਦੇ ਆ ਜਾਂ ਰਜਿਸਟਰਡ ਨਹੀਂ ਹੁੰਦੇ ਜਾਂ ਡੈਥ ਹੋ ਜਾਂਦੀ ਹੈ।
ਹੂੰ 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 ਹੂੰ
ਫਿਰ ਵੀ ਸਰਕਾਰੀ ਅੰਕੜਾ ਆ 42,000 ਦਾ, ਅੱਧੇ ਲੱਖ ਦੇ ਨੇੜੇ ਇਹ ਗਿਣਤੀ ਆ, ਇਹ ਕੋਈ ਛੋਟਾ ਮੁੱਦਾ ਨਹੀਂ।
ਠੀਕ ਹੈ। ਹੂੰ
ਔਰ ਉਹਦੇ ਬਾਵਜੂਦ ਬਹੁਤ ਸਾਰੀਆਂ ਊਣਤਾਈਆਂ ਸਾਨੂੰ ਇੱਕ ਵਿਧਾਨ ਸਭਾ ਦੀ ਇੱਕ ਕਮੇਟੀ ਬਣੀ ਸੀ, ਮਿਸਟਰ ਭੋਲਾ ਲੁਧਿਆਣੇ ਤੋਂ ਮੈਂਬਰ ਆ, MLA ਵੀ ਆ, ਉਸ ਕਮੇਟੀ ਦੇ ਮੈਂਬਰ ਆ, ਉਹਦੇ ਵਿੱਚ 12 ਹੋਰ MLA ਆ।
ਹੂੰ ਅੱਛਾ ਜੀ। ਹੂੰ
ਉਸ ਕਮੇਟੀ ਨੂੰ 2022 ਦੇ ਵਿੱਚ ਬਣਾਇਆ ਗਿਆ ਸੀ, 2022 ਦੇ ਲਾਗੇ।
ਹੂੰ
ਉਸ ਕਮੇਟੀ ਨੇ ਇੱਕ ਰਿਪੋਰਟ ਦੇਣੀ ਸੀ।
ਠੀਕ ਹੈ।
ਵਿਧਾਨ ਸਭਾ ਨੂੰ।
ਠੀਕ ਹੈ।
ਹੈਰਾਨੀ ਦੀ ਗੱਲ ਇਹ ਹੈ ਵੀ ਆਪਾਂ ਸਾਰਿਆਂ ਨੂੰ ਹੁਣ ਇੱਕ ਕਾਗਜ਼ ਆਪਣੇ ਸਾਰਿਆਂ ਦੇ ਮੂਹਰੇ ਆਇਆ ਵੀ ਐਨਵਾਇਰਮੈਂਟ ਕਲੀਅਰੈਂਸ ਜਿਹੜੀ ਸੀਗੀ ਡਾਈਂਗ ਵਾਲਿਆਂ ਨੂੰ, ਉੱਨ ਰੰਗਣਿਆਂ ਨੂੰ ਮਿਲੀ ਸੀ, ਬਈ ਇਹਨਾਂ ਨੇ ਜਿਹੜਾ ਪਾਣੀ ਵਰਤਣਾ ਆ, ਜਿਹਦੇ ਨਾਲ ਉੱਨ ਰੰਗਣੀ ਹੈ, ਉਸ ਤੋਂ ਬਾਅਦ ਕਿਸੇ ਵੀ ਤਰ੍ਹਾਂ ਦਾ ਪਾਣੀ ਇਹਨਾਂ ਨੇ ਬੁੱਢੇ ਦਰਿਆ 'ਚ ਨਹੀਂ ਪਾਉਣਾ, ਇਹਨਾਂ ਨੇ ਉਹ ਪਾਣੀ ਆਪ ਵਰਤਣਾ ਆ।
ਹੂੰ। ਹਾਂ। ਹੂੰ। ਹੂੰ।
ਮਤਲਬ ਇਹ ਉੱਨ ਰੰਗਣ ਲਈ, ਕੱਪੜਾ ਰੰਗਣ ਲਈ, ਜਿਹੜੇ ਵੀ ਤਰੀਕੇ ਨਾਲ ਉਹਦਾ ਰੀਯੂਜ਼ ਕਰ ਸਕਦੇ ਆ।
ਹੂੰ। ਹੂੰ।
ਪਰ ਉਹ ਪਾਣੀ ਖਤਰਨਾਕ ਸੀ, ਇਹ ਆਪਣੀ ਉੱਨ ਨੂੰ ਪਾਣੀ ਉਹ ਟੱਚ ਨਹੀਂ ਸੀ ਕਰਨਾ ਚਾਹੁੰਦੇ, ਤੇ ਇਹਨਾਂ ਨੇ ਉਹ ਪਾਣੀ ਪੰਜਾਬ ਦੇ ਜਵਾਕਾਂ ਨੂੰ ਪਿਲਾਇਆ ਔਰ ਉਸ ਪਾਣੀ ਨੂੰ ਸਾਨੂੰ ਪੀਂਦਿਆਂ ਨੂੰ, ਉਸ ਐਨਵਾਇਰਮੈਂਟ ਕਲੀਅਰੈਂਸ ਦੀ ਵਾਇਲੇਸ਼ਨ ਨੂੰ ਵੀ ਅੱਜ ਜਿਹੜੇ ਆ 13-14 ਸਾਲ ਜਿਹੜੇ ਆ ਹੋ ਗਏ ਆ, ਔਰ ਵਿਧਾਨ ਸਭਾ ਦੀ ਕਮੇਟੀ ਦੇ ਮੂਹਰੇ ਇਹ ਤੱਥ ਹੀ ਨਹੀਂ ਆਇਆ।
ਹੂੰ। ਅੱਛਾ ਜੀ। ਹੂੰ। ਹੂੰ।
ਜਾਂ ਤਾਂ ਇਹਨਾਂ ਨੇ ਵਿਧਾਨ ਸਭਾ ਦੀ ਕਮੇਟੀ ਨੇ ਉਹਨੂੰ ਚੰਗੀ ਤਰ੍ਹਾਂ ਕੋਸ਼ਿਸ਼ ਨਹੀਂ ਕੀਤੀ, ਜਾਂ ਫਿਰ ਜਿਹੜੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਅਫਸਰ ਆ ਉਹਨਾਂ ਨੇ ਐਡਾ ਵੱਡਾ ਤੱਥ ਜਿਹੜਾ ਆ, ਜਿਹੜਾ ਉਹਨਾਂ ਨੇ ਆਪ NGT 'ਚ ਕਾਗਜ਼ ਲਾ ਕੇ ਹੁਣ ਦੱਸਿਆ, ਇੱਕ ਐਮੀਕਸ ਕਿਊਰੀ ਲੱਗੀ ਸੀ ਬੁੱਢੇ ਦਰਿਆ ਤੇ, ਉਸ ਕੇਸ ਦੇ ਵਿੱਚ ਉਹ 2024 ਦੇ ਵਿੱਚ ਹੁਣ ਜਦੋਂ ਉੱਥੇ ਦੱਸਦੇ ਆ, ਸਾਨੂੰ ਵੀ ਉੱਥੋਂ ਕਾਗਜ਼ ਤੋਂ ਪਤਾ ਲੱਗਦਾ, ਪਰ ਅੱਜ ਦੀ ਤਰੀਕ 'ਚ ਵੀ ਉਹ ਵਿਧਾਨ ਸਭਾ ਦੀ ਕਮੇਟੀ ਜਿਹੜੀ ਹੈ ਉਹਨੂੰ ਨਹੀਂ ਦੱਸਿਆ ਜਾਂਦਾ ਇਸ ਕੇਸ ਦੇ ਵਿੱਚ ਵੀ ਇਹ ਜਿਹੜਾ ਬੜਾ ਵੱਡਾ ਮੁੱਦਾ ਆ।
ਅੱਛਾ ਜੀ। ਹੂੰ। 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 ਅੱਛਾ ਜੀ। ਠੀਕ ਹੈ। ਹੂੰ।
ਤੇ ਅਸੀਂ ਕੁਲਤਾਰ ਸੰਧਵਾਂ ਜੀ ਨੂੰ ਇਹ ਚਿੱਠੀ ਲਿਖੀ ਆ ਔਰ ਉਹਨਾਂ ਨੂੰ ਕਿਹਾ ਹੈ ਵੀ ਇਹ ਕੰਟੈਂਪਟ ਆਫ the house ਆ, ਬ੍ਰੀਚ ਆਫ ਪ੍ਰਿਵਿਲੇਜ ਆ, ਉਹਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਇਹਨਾਂ ਅਫਸਰਾਂ ਤੇ ਜਿਹੜਾ ਆ ਹੋਣੀ ਚਾਹੀਦੀ ਆ।
ਹੂੰ। ਹੂੰ। ਹੂੰ।
ਔਰ ਇਹ ਕਮੇਟੀ ਕਿਹੋ ਜਿਹੀ ਜਿਹੜੀਆਂ 30 ਮੀਟਿੰਗਾਂ ਕਰਦੀ ਹੈ, ਜਿਹਦੇ 'ਚ 12 MLA ਹੁੰਦੇ ਆ, ਵਿਰੋਧੀ ਪਾਰਟੀਆਂ ਦੇ ਵੀ ਹੁੰਦੇ ਆ, ਇਹਨਾਂ ਨੂੰ ਪਤਾ ਵੀ ਇੱਕ ਪੰਜਾਬ ਦਾ ਇੱਕ ਸ਼ਹਿਰ ਮੁੱਕ ਜਾਂਦਾ ਆ, ਸਾਡੇ ਇੰਨੇ ਲੋਕ ਚਲੇ ਜਾਂਦੇ ਆ, ਫਿਰ ਤਾਂ ਸਿੱਧੀ ਜਿਹੀ ਗੱਲ ਆ, ਜਿਹੜੀ ਚੀਜ਼ ਨੂੰ ਆਪਣੀ ਉੱਨ ਨੂੰ ਲਾਉਣ ਨੂੰ ਟੱਚ ਕਰਨ ਨੂੰ ਤਿਆਰ ਨਹੀਂ, ਉਹ ਸਾਡੇ ਪੰਜਾਬ ਦੇ ਜਵਾਕਾਂ ਨੂੰ ਕਿਉਂ ਪਿਲਾਇਆ ਜਾਵੇ ਉਹ ਪਾਣੀ?
ਅੱਛਾ। ਹਾਂ। ਹੂੰ। ਮਤਲਬ ਕਹਿ ਸਕਦੇ ਹਾਂ ਕਿ ਇੱਕ ਉੱਨ ਨਾਲੋਂ ਸਸਤੀ ਜਾਨ ਹੋ ਗਈ।
ਜਾਨ ਹੋ ਗਈ। ਇੱਕ ਮਾਂ ਦੇ ਢਿੱਡ ਦੇ ਅੰਦਰ ਜਿਹੜਾ ਬੱਚਾ ਪਲਦਾ ਆ, ਅੱਜ ਉਹਨੂੰ ਵੀ ਜਿਹੜਾ ਪਾਣੀ ਪਹੁੰਚਦਾ ਆ, ਅੱਜ ਉਹਦੇ ਵਿੱਚ ਵੀ ਕੈਂਸਰ ਆ, ਸਾਡੀਆਂ ਮੱਛੀਆਂ ਨੂੰ ਵੀ ਕੈਂਸਰ ਹੋ ਗਿਆ।
ਹਾਂ। ਹੂੰ। ਬਿਲਕੁਲ।
ਅੱਜ ਸੰਘ ਪਾੜ ਪਾੜ ਕੇ ਇਹ ਕਤਲਖਾਨਿਆਂ ਦੇ ਮਾਲਕ ਜਿਹੜੇ ਕਹਿੰਦੇ ਆ ਅਸੀਂ ਟੈਕਸ ਦਿੰਦੇ ਆ, ਤੁਸੀਂ 75 ਕਰੋੜ ਖਰਚ ਕੇ 40,000 ਬੰਦੇ ਮਾਰਨ ਦਾ ਲਾਇਸੈਂਸ ਨਹੀਂ ਲੈ ਲਿਆ।
ਹੂੰ। ਹੂੰ।
ਔਰ ਕਾਰਨ ਕੀ ਆ? ਸਰਕਾਰਾਂ ਦੀ ਸ਼ਹਿ। ਅੱਜ ਤੱਕ ਸਰਕਾਰਾਂ ਨੇ ਇਹ ਗਲਤ ਬੰਦੇ ਫੜ ਕੇ ਜਿਹੜੇ ਆ, ਜਿਨ੍ਹਾਂ ਨੇ ਐਡਾ ਕਾਨੂੰਨ ਨੂੰ ਜਿਹੜਾ ਆ ਛਿੱਕੇ ਟੰਗ ਕੇ ਸਾਰੀਆਂ ਅਦਾਲਤਾਂ, ਸਾਰੇ ਟ੍ਰਿਬਿਊਨਲ, ਸਭ ਪੋਲਿਊਸ਼ਨ ਕੰਟਰੋਲ ਬੋਰਡ ਤੇ ਪਿਛਲੀਆਂ 3-4 ਸਰਕਾਰਾਂ, 5 ਸਰਕਾਰਾਂ ਇਹਨਾਂ ਨੇ ਆਪਣੀ ਜੇਬ 'ਚ ਪਾ ਕੇ ਰੱਖੀਆਂ।
ਹੂੰ। ਹੂੰ। ਹੂੰ।
ਇਹਨਾਂ ਨੇ ਸਾਨੂੰ ਵੀ ਸੁਨੇਹੇ ਭੇਜੇ।
ਹੂੰ। ਅੱਛਾ ਜੀ।
ਅਸੀਂ ਜਦੋਂ ਇਹਨਾਂ ਦੀਆਂ ਮੀਟਿੰਗ, ਜਦੋਂ ਸਾਨੂੰ ਵੀ ਕਿਹਾ ਮੀਟਿੰਗ ਕਰਨੀ ਤੁਹਾਡੇ ਨਾਲ, ਸਾਨੂੰ ਪਤਾ ਨਹੀਂ ਕਿੰਨੇ ਸੁਨੇਹੇ ਆਏ ਹੋਣੇ ਆ।
ਹੂੰ।
ਅਸੀਂ ਇਹਨਾਂ ਨੂੰ ਬੜੀ ਵਾਰੀ ਪੁੱਛਿਆ, ਹੁਣੇ ਬੋਲਦੇ ਨਹੀਂ।
ਕਦੇ ਇਹ ਵੀ ਸੁਨੇਹਾ ਆਇਆ ਕਿ ਪਿੱਛੇ ਹਟ ਜਾਓ?
ਨਹੀਂ, ਇਹ ਸੁਨੇਹਾ ਆਇਆ ਵੀ ਸਾਡੇ ਨਾਲ ਮੀਟਿੰਗ ਕਰ ਲਓ।
ਹਾਂ।
ਅਸੀਂ ਕਿਸੇ ਚੀਜ਼ ਦਾ ਜਵਾਬ ਦੇਣਾ ਜ਼ਰੂਰੀ ਨਹੀਂ ਸਮਝਿਆ, ਕਿਉਂਕਿ ਸਾਡੀ ਤਾਂ ਅਸੀਂ ਕਾਤਲ ਨਾਲ ਨਹੀਂ ਬਹਿਣਾ ਨਾ, ਸਾਡੀ ਲੜਾਈ ਸਰਕਾਰ ਨਾਲ ਆ ਵੀ ਤੁਸੀਂ ਕਾਤਲ ਨੂੰ ਸਜ਼ਾ ਨਹੀਂ ਦਿੰਦੇ।
ਹੂੰ।
ਕਾਤਲ ਸਾਨੂੰ ਆਵਾਜ਼ਾਂ ਮਾਰਦਾ ਵੀ ਸਾਡੇ ਨਾਲ ਟੇਬਲ ਤੇ ਬਹਿ ਜਾਓ, ਅਸੀਂ ਨਾ ਕਰ ਦਿੱਤੀ।
ਅੱਛਾ।
ਫਿਰ ਇਹਨਾਂ ਨੇ ਸਾਡੀ ਟੀਮ ਦੇ ਬੰਦਿਆਂ ਨੂੰ, ਸਾਡੀ ਸਾਰੀ ਟੀਮ ਨੂੰ ਬਲੈਕਮੇਲਰ ਆਖਿਆ।
ਹੂੰ।
ਇਹ ਕਦੇ ਵੀ ਪੋਲਿਊਸ਼ਨ ਕੰਟਰੋਲ ਬੋਰਡ ਵਾਲਿਆਂ ਨੂੰ ਬਲੈਕਮੇਲਰ ਨਹੀਂ ਆਖਦੇ।
ਹੂੰ।
ਕਿਉਂ? ਪੋਲਿਊਸ਼ਨ ਕੰਟਰੋਲ ਬੋਰਡ ਵਾਲੇ 12-12 13-13 ਸਾਲ ਇਹਨਾਂ ਦੇ ਜਿਹੜੇ ਕਾਗਜ਼ ਆ ਲੁਕੋ ਕੇ ਰੱਖਦੇ ਆ ਤਾਂ ਕਿ ਪੰਜਾਬ ਦੇ ਲੋਕ ਕੈਂਸਰ ਵਾਲਾ ਪਾਣੀ ਪੀਂਦੇ ਰਹਿਣ।
ਲੁਕੋ ਕੇ। ਮਤਲਬ ਚੋਰ ਬਜ਼ਾਰੀ ਜੇ ਕਹੀਏ ਬੜੇ ਵੱਡੇ ਪੱਧਰ ਤੇ ਹੈਗੀ ਹੈ।
ਕਤਲ ਹੈ ਜੀ ਇਹ ਤਾਂ ਕਤਲ ਹੈ।
ਹੂੰ।
ਇਹ ਹੁਣ ਕੋਰਟ ਵੀ ਇਹਨਾਂ ਨੂੰ ਕਹਿ ਚੁੱਕਾ ਆ।
ਹੂੰ।
ਬਾਰ-ਬਾਰ ਇਹ ਝੂਠ ਬੋਲਦੇ ਆ। ਫਿਰ ਇਹਨਾਂ ਨੇ ਕਿਹਾ ਸਾਨੂੰ ਸਟੇ ਮਿਲੀ ਹੋਈ ਆ।
ਹੂੰ।
ਪਹਿਲੀ ਵਾਰੀ ਹੋਇਆ ਐਨਜੀਟੀ ਨੇ ਮਾਰਚ ਵਾਲੀ ਤਰੀਕ ਮੁੜ ਕੇ ਦਸੰਬਰ ਚ ਪਾਤੀ, ਕਿਉਂਕਿ ਇਹਨਾਂ ਨੇ ਝੂਠ ਬੋਲਿਆ ਇੱਥੇ ਆ ਕੇ।
ਹਾਂ।
ਹੁਣ ਦੁਬਾਰਾ ਕਹਿ ਕੇ ਦੱਸਣ ਨਾ ਸਟੇ ਮਿਲੀ ਉੱਥੋਂ।
ਹੂੰ।
ਪਰ ਇਹਦੇ ਚ ਸਾਰਿਆਂ ਨਾਲੋਂ ਵੱਡਾ ਜਿਹੜਾ ਫੇਲੀਅਰ ਆ ਉਹ ਪੰਜਾਬ ਸਰਕਾਰ ਦਾ।
ਹਾਂ।
ਇੱਕ ਮੁੱਖ ਮੰਤਰੀ ਦੀ ਬੜੀ ਕੁਰਸੀ ਹੁੰਦੀ ਆ, ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਮਾੜੀਆਂ ਸਰਕਾਰਾਂ ਲਾਹ ਕੇ ਇੱਕ ਬੰਦੇ ਨੂੰ ਕੁਰਸੀ ਤੇ ਬਹਾਇਆ, ਪਰ ਮਹਿਸੂਸ ਹੁੰਦਾ ਆ ਕਿ ਅੱਜ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਮੋਰਚਾ ਲੱਗਾ, ਜਿੱਥੇ ਜਿੱਥੇ ਪਾਣੀਆਂ ਦਾ ਘਾਣ ਹੁੰਦਾ ਆ, ਉੱਥੇ ਪੁਲਿਸ ਜਿਹੜੀ ਆ ਉਹ ਜਿਹੜਾ ਲੋਕ ਜਿਹੜੇ ਇਹ ਕਹਿੰਦੇ ਆ ਵੀ ਅਸੀਂ ਕਾਲਾ ਪਾਣੀ ਇਹ ਨਹੀਂ ਪੀਣਾ, ਕੈਂਸਰ ਵਾਲਾ ਨਹੀਂ ਪੀਣਾ, ਕੈਮੀਕਲ ਵਾਲਾ ਨਹੀਂ ਪੀਣਾ, ਉੱਥੇ ਸਾਰਿਆਂ ਨੂੰ ਪਹਿਲਾਂ ਜਿਹੜੀ ਆ ਪੁਲਿਸ ਪਹੁੰਚਦੀ ਆ।
ਹੂੰ। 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 ਹੂੰ।
ਤੇ ਜੇ ਅਸੀਂ ਕੋਈ ਲੁੱਟ ਖੋਹ ਕਰਦਾ ਚੇਨੀ ਚੋਰ ਫੜਾ ਦਈਏ, ਇਹੀ ਪੁਲਿਸ ਸਾਨੂੰ ਆਪਣੀਆਂ ਮਜਬੂਰੀਆਂ ਗਿਣਾਉਂਦੀ ਆ ਵੀ ਅਸੀਂ ਤਾਂ ਬਹੁਤ ਮਜਬੂਰ ਆ।
ਦੋ ਦੋ ਘੰਟੇ, 2-2 ਘੰਟੇ ਪਹੁੰਚਦੇ।
ਇਹੀ ਹਾਲ ਸਰਕਾਰ ਦਾ ਹੈ। ਹਾਂਜੀ ਹਾਂਜੀ, ਨਹੀਂ ਪਹੁੰਚ ਵੀ ਜਾਂਦੀ ਆ ਤੇ ਪਹੁੰਚ ਕੇ ਮਜਬੂਰੀਆਂ ਦੱਸਦੀ ਆ।
ਹਾਂ। ਹੂੰ।
ਇਹਦਾ ਫਾਇਦਾ ਕੋਈ ਨਹੀਂ ਜੀ, ਤੁਸੀਂ ਖੱਜਲ ਹੋਵੋਗੇ ਜੀ, ਅਸੀਂ ਫੜ ਨਹੀਂ ਸਕਦੇ ਜੀ, ਸਾਡਾ ਤਾਂ ਡਾਟਾ ਜਿਹੜਾ ਆ ਚੋਰੀ ਦਾ ਖਰਾਬ ਹੋ ਜਾਊਗਾ।
ਹੂੰ। ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਸਰਕਾਰ ਇਸੇ ਮੁੱਦੇ ਨੂੰ ਲੈ ਕੇ ਸੱਤਾ ਦੇ ਵਿੱਚ ਆਈ ਪੰਜਾਬ 'ਚ, ਪਾਣੀਆਂ ਦੇ ਮੁੱਦੇ ਨੂੰ ਲੈ ਕੇ।
ਬਿਲਕੁਲ ਬਿਲਕੁਲ।
ਹੁਣ ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਸਭ ਤੋਂ ਵੱਡਾ ਜਿਹੜਾ ਦੋਸ਼ ਆ ਉਹ ਪੰਜਾਬ ਸਰਕਾਰ ਦਾ ਬਣਦਾ, ਕਿਉਂ ਨਹੀਂ ਇਸ ਮਸਲੇ ਤੇ ਧਿਆਨ ਦਿੱਤਾ ਜਾ ਰਿਹਾ ਔਰ ਕਿਉਂ ਨਹੀਂ ਜਿਵੇਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਵਾਜ਼ ਬੁਲੰਦ ਕੀਤੀ ਸੀਗੀ ਸਰਕਾਰ ਨੇ, ਉਵੇਂ ਹੁਣ ਕਿਉਂ ਨਹੀਂ ਕਰ ਰਹੀ ਜਦੋਂ ਸੱਤਾ ਦੇ ਵਿੱਚ ਆ?
ਇੱਕ ਹੁੰਦਾ ਵੀ ਸਰਕਾਰ ਕੋਸ਼ਿਸ਼ ਕਰਦੀ ਪਈ ਹੈ ਵੀ ਨਤੀਜੇ ਹੌਲੀ ਆ ਰਹੇ ਆ, ਉਹਦੇ ਤੇ ਵੀ ਅਸੀਂ ਥੋੜ੍ਹੀ ਬਹੁਤੀ ਤਸੱਲੀ ਕਰ ਸਕਦੇ ਹਾਂ।
ਹੂੰ। ਤਸੱਲੀ ਕਰ ਲਈਏ।
ਸਰਕਾਰ ਨੇ ਪੂਰਾ ਜ਼ੋਰ ਲਾਇਆ ਹੋਇਆ ਆ। ਇਹ ਜੀਰੇ ਵੀ ਅਸੀਂ ਵੇਖਿਆ, ਜੀਰੇ ਸ਼ਰਾਬ ਫੈਕਟਰੀ ਦੇ ਕੇਸ ਦੇ ਵਿੱਚ ਵੀ ਸਾਡੀ ਟੀਮ ਜਿਹੜੀ ਆ ਪਟੀਸ਼ਨਰ ਆ ਕੋਰਟ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਦਾ ਪੂਰਾ ਜ਼ੋਰ ਲੱਗਾ ਸੀ ਵੀ ਜੋ ਮਰਜ਼ੀ ਤੇ ਆਪਾਂ ਗੱਲਬਾਤ ਕਰ ਲਈਏ, ਫੈਕਟਰੀ ਨਹੀਂ ਬੰਦ ਹੋਣੀ ਚਾਹੀਦੀ।
ਅੱਛਾ। ਹਾਂ, ਬਿਲਕੁਲ। ਹੂੰ। ਫੈਕਟਰੀ ਨਹੀਂ ਬੰਦ ਹੋਣੀ, ਬਿਲਕੁਲ।
ਇਹੀ ਚੀਜ਼ ਅਸੀਂ ਮੱਤੇਆੜੇ ਦੇਖਿਆ। ਮੱਤੇਆੜੇ ਪਹਿਲੀਆਂ ਸਰਕਾਰਾਂ ਨਾਲ ਲੜਾਈ ਸੀ, ਇਹ ਸਾਡੇ ਨਾਲ ਤੁਰੇ ਫਿਰਦੇ ਸੀ।
ਹੂੰ।
ਜਦੋਂ ਇਹਨਾਂ ਦੀ ਸਰਕਾਰ ਆਈ, ਇਹਨਾਂ ਨੂੰ ਚਾਅ ਚੜ੍ਹ ਗਿਆ ਪ੍ਰੋਜੈਕਟ ਲਾਉਣ ਦਾ, ਇਹਨਾਂ ਦੀ ਸਪੀਡ ਵੱਧ ਗਈ।
ਹਾਂ।
ਉਹ ਤੇ ਮੈਂ ਕਹਿੰਦਾ ਵੀ ਉਹ ਲੋਕਾਂ ਦਾ ਭਲਾ ਹੋਵੇ ਜਿਹੜੇ ਲੋਕਾਂ ਨੇ ਉਸ ਚੀਜ਼ ਨੂੰ ਮਹਿਸੂਸ ਕੀਤਾ ਸਮੇਂ ਰਹਿੰਦਿਆਂ ਤੇ ਇਕੱਠੇ ਹੋ ਕੇ ਉੱਥੇ ਪਹੁੰਚੇ, ਉਹ ਪ੍ਰੋਜੈਕਟ ਰੱਦ ਹੋਇਆ।
ਹੂੰ। ਹੂੰ।
ਨਹੀਂ ਤੇ 5000 ਏਕੜ ਦੇ ਜੰਗਲ ਦੇ ਸੈਂਟਰ ਦੇ ਵਿੱਚ ਕੋਈ ਕਦੇ ਆਪਾਂ ਸੋਚ ਸਕਦੇ ਹਾਂ ਵੀ ਕੋਈ ਕਵੇ ਵੀ ਜੀ ਇਹ ਸੁਖਣਾ ਲੇਕ ਦੇ ਲਾਗੇ ਨਾ ਅਸੀਂ ਉੱਨ ਰੰਗਣ ਦੀ ਫੈਕਟਰੀ ਲਾ ਦਿੰਦੇ ਹਾਂ, ਉਹਦੇ ਨਾਲ ਬਹੁਤ ਲੋਕਾਂ ਨੂੰ ਨੌਕਰੀ ਮਿਲੂਗੀ।
ਹੂੰ। ਹੂੰ।
ਇਹਨਾਂ ਨੇ ਇਹ ਗੱਲ ਕੀਤੀ ਇੱਥੇ ਪੰਜਾਬ 'ਚ। ਸਾਡੇ ਡੈਮਾਂ ਦੇ ਪਾਣੀਆਂ ਤੇ ਅੱਖ ਰੱਖਦੇ ਆ ਇਹ ਅੱਜ, ਸਾਡੇ ਦਰਿਆਵਾਂ ਦੇ ਪਾਣੀਆਂ ਤੇ ਅੱਖ ਰੱਖਦੇ ਆ।
ਹੂੰ।
ਇਹਨਾਂ ਦੇ ਦਿਮਾਗ 'ਚ ਦੋ ਤਿੰਨ ਹੀ ਲਫ਼ਜ਼ ਆ, ਫਾਰਮਾਸਿਊਟੀਕਲ ਪਾਰਕ, ਇੰਡਸਟਰੀਅਲ ਪਾਰਕ, ਉਹ ਵੀ ਪੰਜਾਬ ਨੂੰ ਰਹਿਣ ਜੋਗਾ ਤੁਸੀਂ ਛੱਡਣਾ ਕਿ ਨਹੀਂ?
ਹੂੰ।
ਇੱਕ ਬੰਦਿਆਂ ਲਈ ਵੀ ਪਾਰਕ ਹੁੰਦੀ ਆ ਕਿਤੇ, ਉਹ ਵੀ ਬਣਾ ਦਿਓ।
ਉਹ ਵੀ ਬਣਾ ਦਿਓ।
ਜਿਹੜੀਆਂ ਪਹਿਲਾਂ ਫੈਕਟਰੀਆਂ ਲੱਗੀਆਂ ਨੇ, ਕਤਲਖਾਨਿਆਂ ਦੀ ਮੈਂ ਗੱਲ ਕਰਦਾ, ਸਾਰਿਆਂ ਦੀ ਨਹੀਂ, ਉਹਨਾਂ ਦੇ 13 13, 15 15, ਈਵਨ ਆ ਡਾਈਂਗ ਓਨਰ ਵਾਲਿਆਂ ਨੇ ਤਾਂ 40 ਸਾਲ ਦਾ ਘਾਣ ਕੀਤਾ। ਅੱਜ ਕੋਈ ਵੀ ਮਹਿਕਮਾ ਨਹੀਂ ਉਹਨਾਂ ਨੂੰ ਨੱਥ ਪਾਉਣ ਨੂੰ, ਇਹਨਾਂ ਨੂੰ ਜੇਬ 'ਚ ਪਾਈ ਫਿਰਦੇ ਆ। ਇਹਦੇ ਵਿੱਚ ਅਸੀਂ ਇੱਕ ਜ਼ਿਕਰ ਕੀਤਾ ਆ ਵੀ 8 ਇੰਚ ਦੇ 12 ਇੰਚ ਦੀਆਂ ਪਾਈਪਾਂ ਕੈਮੀਕਲ ਵਾਲੇ ਪਾਣੀ ਦੀਆਂ ਇਹਨਾਂ ਦੇ ਸੀਵਰ ਦੇ ਵਿੱਚ ਪਾਤੀਆਂ। ਮਹਿਕਮਾ ਫੜਨ ਗਿਆ, ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤੇ। ਅੱਜ ਤੱਕ ਉਹਦੇ ਤੇ ਪਰਚਾ ਨਹੀਂ ਦਰਜ ਹੋਇਆ ਇਹ ਪੂਰੀ ਸਰਕਾਰ ਕੋਲੋਂ। ਕੋਈ ਉੱਦਾਂ ਬੰਦਾ ਹੈ ਨਾ, ਕੋਈ ਸਰਕਾਰ ਖਿਲਾਫ ਗੱਲ ਕਰ ਦੇਵੇ ਤੇ ਸਵੇਰੇ ਉਹਨੂੰ ਪੁਲਿਸ ਨੇ ਘੇਰਾ ਪਾਇਆ ਹੁੰਦਾ। ਇਹਨਾਂ ਦੀ ਸਾਰੀ ਪੁਲਿਸ ਇਸ ਪਾਸੇ ਲੱਗੀ ਹੁੰਦੀ ਆ। ਕਦੇ ਐਕਟਿਵਿਸਟ ਕੁੱਟ ਦਿਓ, ਕਦੇ ਅਧਿਆਪਕ ਕੁੱਟ ਦਿਓ, ਕਦੇ ਡਾਕਟਰ ਕੁੱਟ ਦਿਓ।
ਇਸ ਪੱਤਰ ਦਾ ਕੋਈ ਜਵਾਬ ਆਇਆ ਤੁਹਾਨੂੰ? ਕਿੰਨੇ ਦਿਨ ਹੋ ਗਏ ਇਹਨੂੰ ਭੇਜੇ ਨੂੰ ਤੁਹਾਨੂੰ?
ਇਹ ਜੀ 2 ਜਨਵਰੀ 2025 ਦਾ ਆ। ਤੇ ਹਾਂਜੀ, ਥੋੜੇ ਦਿਨ ਹੋਏ ਆ ਜੀ।
ਅੱਜ ਮੇਰੇ ਹਿਸਾਬ
ਹਾਂਜੀ, ਸਾਨੂੰ ਉਮੀਦ ਹੈ ਵੀ ਕੋਈ ਨਾ ਕੋਈ ਅੱਖੋਂ ਪਰੋਖੇ ਕਰਨਾ ਤਾਂ ਮੁਸ਼ਕਲ ਹੈ। ਦੇਖੋ, ਪੰਜਾਬ ਦੇ ਲੋਕਾਂ ਦੀ ਸਿਹਤ ਦੀ ਗੱਲ ਆ, ਪੰਜਾਬ ਦੇ ਜਵਾਕਾਂ ਦੀ ਗੱਲ ਆ, ਪੰਜਾਬ ਦੀ ਪੀੜ੍ਹੀ ਦੀ ਗੱਲ ਆ। ਕਿਹਨਾਂ ਨੂੰ ਨੌਕਰੀਆਂ ਦੇਣੀਆਂ ਤੁਸੀਂ? ਇਹ ਮੈਡੀਕਲ ਕਰਦੇ ਨੇ ਜੀ, ਮਾੜਾ ਮੋਟਾ ਕੋਈ ਗੱਲ ਹੁੰਦੀ ਨਾ, ਜੇ ਕੋਈ ਸੱਜੇ ਖੱਬੇ ਕੋਈ ਹੋਇਆ ਹੋਵੇ ਬੰਦੇ ਦਾ ਟੈਸਟ ਜਿਹੜਾ ਹੁੰਦਾ, ਉਹਨੂੰ ਮੈਡੀਕਲ ਚੋਂ ਕੱਢ ਦਿੰਦੇ ਆ। ਉਹ ਵੀ ਜਿਹੜੇ ਲੋਕਾਂ ਨੂੰ ਤੁਸੀਂ ਆ ਪਾਣੀ ਦੇ ਰਹੇ ਹੋ, ਮੁੜ ਕੇ ਤੁਸੀਂ ਉਹਨਾਂ ਨੂੰ ਕਿਹੜੇ ਬਿਹਾਫ ਤੇ ਨੌਕਰੀਆਂ ਦਓਗੇ ਜੇ ਅਗਲੇ ਨੂੰ ਬਿਮਾਰੀ ਪਹਿਲਾਂ ਲੱਗ ਗਈ?
ਬੈਂਸ ਸਾਹਿਬ, ਲੱਗਦਾ ਕਿ ਲੋਕਾਂ ਨੂੰ ਇਹ ਹੁਣ ਮਸਲਾ ਸਮਝ ਆ ਰਿਹਾ ਹੈ ਕਿ ਹਲੇ ਤੱਕ ਵੀ ਲੋਕ ਇਸ ਚੀਜ਼ ਤੋਂ ਅਵੇਅਰ ਨਹੀਂ ਹੈਗੇ?
ਦੇਖੋ, ਲੋਕ ਨਾ ਹਮੇਸ਼ਾ ਹੀ ਅਵੇਅਰ ਸੀ। ਸਾਨੂੰ ਕਈ ਵਾਰੀ ਐਂ ਲੱਗਦਾ ਹੁੰਦਾ ਹੈ, ਨਿੱਜੀ ਤੌਰ ਤੇ ਵੀ ਮੈਂ ਕਹਿ ਦਿੰਦਾ ਆ, ਮੇਰੀ ਜਥੇਬੰਦੀ ਦੇ ਤੌਰ ਤੇ ਵੀ ਮੈਂ ਕਹਿ ਸਕਦਾ ਆ, ਅਸੀਂ ਕਦੇ ਵੀ ਜਦੋਂ ਕਿਸੇ ਮੁੱਦੇ ਤੇ ਗਏ ਆ, ਸਾਨੂੰ ਨਹੀਂ ਕਦੇ ਐ ਮਹਿਸੂਸ ਹੋਇਆ ਲੋਕ ਅਵੇਅਰ ਨਹੀਂ ਆ। ਹਾਂ, ਸਰਕਾਰਾਂ ਜਿਹੜੀਆਂ ਸੀ, ਸਰਕਾਰਾਂ ਅਵੇਅਰ ਨਹੀਂ ਸੀ ਆਪਣੇ ਕਾਰਨਾਂ ਕਰਕੇ, ਆਪਣੇ ਮਫਾਦਾਂ ਕਰਕੇ। ਲੋਕ ਜਿਨ੍ਹਾਂ ਨੂੰ ਅਸੀਂ ਮਿਲਣ ਜਾਂਦੇ ਆ, ਲੋਕ ਤੇ ਸਾਡੇ ਤੋਂ ਜ਼ਿਆਦਾ ਸਾਲਾਂ ਤੋਂ ਲੜਨ ਡਏ ਸੀ। ਤਾਜਪੁਰ ਅਸੀਂ ਗਏ।
ਅੱਛਾ ਜੀ।
ਲੋਕਾਂ ਨੂੰ ਵੀ ਆਓ ਜੀ, ਅਸੀਂ ਤਾਂ ਕੰਮ ਕਰਨ ਲੱਗੇ ਆ। ਉੱਥੇ 80 ਸਾਲ ਦੀ ਬਜ਼ੁਰਗ ਸ਼ਰਨਜੀਤ ਕੌਰ ਜੀ, ਬੀਬੀ ਸ਼ਰਨਜੀਤ ਕੌਰ।
ਅੱਛਾ ਜੀ।
ਉਹ 12-15 ਸਾਲ ਤੋਂ ਲੜਦੇ ਪਏ ਆ, ਸਾਡੇ ਨਾਲੋਂ ਵੱਧ ਲੜਦੇ ਪਏ ਆ। ਸ਼ਾਇਦ ਉਦੋਂ ਲੜਦੇ ਸੀ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ। ਉਹ ਕਹਿੰਦੇ ਜੀ ਸਾਡੇ ਤੇ ਰੋੜੇ ਚਲਾਏ ਗਏ ਇਹਨਾਂ ਉਨਰੰਗਣਿਆਂ ਵਾਲਿਆਂ ਨੂੰ, ਸਾਨੂੰ ਪੁਲਿਸ ਦੀਆਂ ਧਮਕੀਆਂ ਵੀ ਆਈਆਂ, ਸਾਨੂੰ ਐਮਐਲਏ ਦੇ ਸੁਨੇਹੇ ਵੀ ਆਏ। ਇੱਕ 80 ਸਾਲ ਦੀ ਬਜ਼ੁਰਗ ਆ, ਅੱਜ ਵੀ ਉਹਨੂੰ ਗਲੇ ਦੀ ਪ੍ਰੋਬਲਮ ਆ। ਉਹ ਕਹਿੰਦੇ ਕਿ ਮੈਂ ਚੈੱਕ ਨਹੀਂ ਕਰਾਉਂਦੀ, ਮੈਨੂੰ ਗਲੇ ਦਾ ਕੈਂਸਰ ਆ। ਬੰਦਾ ਆਪਣੀ ਗੱਲ ਬਹੁਤੀ ਖੁੱਲ੍ਹ ਕੇ ਨਹੀਂ ਕਰਦਾ ਹੁੰਦਾ ਨਾ। ਉਹਨਾਂ ਨੇ ਦੱਸਿਆ, ਕਹਿੰਦੇ ਵੀ ਮੈਨੂੰ ਸ਼ੱਕ ਆ, ਮੇਰੀ ਗਲੀ ਦੇ ਵਿੱਚ ਸਾਰਿਆਂ ਦੇ ਗਲੇ ਦੇ ਆਪਰੇਸ਼ਨ ਹੋਏ ਆ। ਸਾਡੇ ਨਿਆਣੇ ਜਦੋਂ ਸਕੂਲੋਂ ਜਦੋਂ ਵਾਪਸ ਆਉਂਦੇ ਆ, ਆਪਣੀਆਂ ਅੱਖਾਂ ਮਲੀ ਜਾਂਦੇ ਆ। ਦੁਨੀਆ 'ਚ ਅੱਖ ਦਾ ਕੈਂਸਰ ਨਹੀਂ, ਪਰ ਬੁੱਢੇ ਦਰਿਆ ਦੇ ਕੰਢੇ ਤੇ ਸਵਾਹ ਉੱਡਦੀ ਆ। ਇਹ ਕੀ ਕਰਦੇ ਆ? ਇੱਕ ਤਾਂ ਹੁੰਦਾ ਵੀ ਧੂੰਆਂ, ਕੋਈ ਚੀਜ਼ ਨੂੰ ਆਪਾਂ ਬਾਲਿਆ, ਇਹ ਅੰਦਰ ਕੂੜਾ, ਪਲਾਸਟਿਕ, ਦੁਨੀਆ ਜਹਾਨ ਦਾ ਗੰਦ ਇਕੱਠਾ ਕਰਕੇ ਬਾਲਦੇ ਆ, ਜਿਹਦੇ ਨਾਲ ਇੱਕ ਕੈਂਸਰ ਉਸ ਏਰੀਏ 'ਚ ਧੂੰਏ ਕਰਕੇ ਵੀ ਵੱਧ ਹੋ ਰਿਹਾ। ਉਹਦੀ ਜਿਹੜੀ ਸਵਾਹ ਇਕੱਠੀ ਹੁੰਦੀ ਹੈ, ਇੱਕ ਤਾਂ ਹੈਗੀ ਧੂਆਂ, ਇੱਕ ਹੁੰਦੀ ਹੈ ਜਿਹੜੀ ਸਵਾਹ ਇਕੱਠੀ ਹੋ ਗਈ, ਉਹਨੂੰ ਇਹਨਾਂ ਨੇ ਡੰਪ ਕਰਨਾ।
ਠੀਕ ਹੈ। ਸਵਾਹ। ਹੂੰ
ਇਹਨਾਂ ਨੇ ਇੱਕ ਹੋਰ ਕੰਮ ਫੜਿਆ ਆ, ਇਹ ਪੱਖੇ ਲਾ ਕੇ ਉਹ ਹਵਾ ਉਡਾ ਦਿੰਦੇ ਆ ਵੀ ਸਾਨੂੰ ਕਿਸੇ ਵਹੀਕਲ ਤੇ ਲੱਦ ਕੇ ਡੰਪ, ਕਿਉਂਕਿ ਜਗ੍ਹਾ ਹੈ ਨਹੀਂ ਪੰਜਾਬ 'ਚ, ਲੋਕ ਇਹਨਾਂ ਨੂੰ ਡੰਪ ਨਹੀਂ ਕਰਨ ਦਿੰਦੇ।
ਹੂੰ ਹੂੰ ਹੂੰ
ਜਿੰਨਾ ਕਰਨਾ ਸੀ ਇਹਨਾਂ ਨੇ ਤਾਜਪੁਰ ਵਿਛਾਤੀ, ਉਹ ਕਾਲੀ ਜਿਹੜੀ ਸਵਾਹ ਆ ਉਹ ਹੈਗੀ ਆ, ਆਪਾਂ ਨੂੰ ਪਤਾ ਹੀ ਆ। ਹੁਣ ਜਦੋਂ ਜਗ੍ਹਾ ਨਹੀਂ ਬਚੀ, ਉਹਨੂੰ ਹਵਾ ਚੜਾ ਦਿੰਦੇ ਆ।
ਹੂੰ ਹੂੰ
ਉਹ ਆ 32 ਸੈਕਟਰ ਜਿੰਨਾ ਏਰੀਆ ਆ ਜਮਾਲਪੁਰ ਦੇ ਆਲੇ ਦੁਆਲੇ ਦਾ, ਉੱਥੇ ਲੋਕਾਂ ਦੇ ਕੱਪੜਿਆਂ ਤੇ ਘਰਾਂ ਤੇ ਹੌਲੀ ਹੌਲੀ ਸੈਟਲ ਡਾਊਨ ਹੋ ਜਾਂਦੀ ਆ ਤੇ ਉਹ ਲੋਕ ਆਪ ਸੰਭਰਦੇ ਆ।
ਹੂੰ
ਇਹਨਾਂ ਦੀ ਸਵਾਹ, ਇਹਨਾਂ ਦਾ ਗੰਦ ਜਿਹੜਾ ਆ ਲੋਕਾਂ ਨੂੰ ਚੱਕਣਾ ਪੈਂਦਾ, ਔਰ ਉਸ ਸਵਾਹ ਕਰਕੇ ਲੋਕਾਂ ਨੂੰ ਅੱਖ ਦਾ ਕੈਂਸਰ ਹੁੰਦਾ ਪਿਆ।
ਹੂੰ ਹੂੰ। ਅੱਛਾ ਜੀ।
ਇਹ ਅਜੇ ਵੀ ਬੈਠੇ ਕਹਿ ਦਿੰਦੇ ਅਸੀਂ ਤਾਂ ਜੀ ਟੈਕਸ ਦਿੰਦੇ ਆ। ਉਹ 70 75 ਕਰੋੜ ਦੇ ਚੱਕਰ ਦੇ ਵਿੱਚ ਇਹਨਾਂ ਨੇ ਪੂਰੇ ਪੰਜਾਬ ਦੇ ਤੇ ਰਾਜਸਥਾਨ ਦੇ 3 ਕਰੋੜ ਲੋਕਾਂ ਦੀ ਭਾਅ ਦੀ ਲਿਆਂਦੀ ਪਈ ਆ।
ਬੈਂਸ ਸਾਹਿਬ, ਇੱਕ ਗੱਲ ਸਮਝ ਨਹੀਂ ਆਉਂਦੀ। ਚਲੋ ਹੁਣ ਤੁਸੀਂ ਲੜ ਰਹੇ ਹੋ, ਹੈ ਨਾ, ਤੁਹਾਡੇ ਜਥੇਬੰਦੀ ਲੜ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਹੋਰ ਵੀ ਜਿਵੇਂ ਤੁਸੀਂ ਕਹਿੰਦੇ ਹੋ ਲੋਕ ਅਵੇਅਰ ਹੈ ਇਸ ਮੋਰਚੇ ਨੂੰ ਲੈ ਕੇ, ਕਾਲੇ ਪਾਣੀ ਨੂੰ, ਕਿ ਬੁੱਢਾ ਦਰਿਆ ਬੰਦ ਕਰਵਾਉਣਾ ਹੈਗਾ। ਜਿਹੜੇ ਡਾਈਂਗ ਵਾਲੇ ਹੈਗੇ ਆ, ਕਿ ਉਹ ਇਹ ਪਾਣੀ ਦਾ ਇਸਤੇਮਾਲ ਨਹੀਂ ਕਰਦੇ, ਕਿ ਉਹਨਾਂ ਦੇ ਬੱਚੇ ਇਹ ਪਾਣੀ ਨਹੀਂ ਪੀਂਦੇ ਹੈਗੇ? ਉਹਨਾਂ ਨੂੰ ਵੀ ਕੁਝ ਸੋਚਣਾ ਚਾਹੀਦਾ ਵੀ ਜੇ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਜੇ ਸਾਡੀ ਡਾਈਂਗ ਕਰਕੇ ਉਹਨਾਂ ਨੂੰ ਖਤਰਾ ਹੋ ਰਿਹਾ, ਤੇ ਉਸੇ 'ਚ ਹੀ ਤਾਂ ਅਸੀਂ ਰਹਿੰਦੇ ਹਾਂ, ਸਾਡੇ ਬੱਚੇ ਨਾਲ ਵੀ ਹੋ ਸਕਦਾ ਇਹ ਸਭ।
ਗਗਨ ਜੀ, ਜਦੋਂ ਘੋਲ ਹੁੰਦਾ ਨਾ, ਫਿਰ ਉਹ ਮਿਹਣੇ ਦੇ ਕੇ ਨਹੀਂ ਲੜਿਆ ਜਾਂਦਾ ਹੁੰਦਾ।
ਹੂੰ ਹੂੰ
ਅਸੀਂ ਇਹਨਾਂ ਨੂੰ ਮਿਹਣੇ ਨਹੀਂ ਦੇਣੇ ਵੀ ਤੁਹਾਡੇ ਨਿਆਣੇ ਤੁਹਾਡੇ, ਅਸੀਂ ਉਮੀਦ ਕਰਦੇ ਆ ਵੀ ਇਹਨਾਂ ਦੇ ਕਿਸੇ ਪਰਿਵਾਰ ਨੂੰ ਬਿਮਾਰੀ ਨਾ ਲੱਗੇ, ਅਸੀਂ ਅਰਦਾਸ ਕਰਦੇ ਆ ਇਸ ਗੱਲ ਦੀ।
ਹੂੰ
ਪਰ ਇਹਨਾਂ ਨੇ ਕਤਲ ਕੀਤੇ ਆ। ਇਹ ਲੜਾਈ ਆਰ ਪਾਰ ਦੀ ਹੁਣ ਸਿੱਧੀ ਲੜੀ ਜਾਣੀ ਆ, ਅਸੀਂ ਲੜਦੇ ਪਏ ਆ। ਅਸੀਂ ਇਹਨਾਂ ਗੱਲਾਂ 'ਚ ਨਹੀਂ ਪੈਣਾ।
ਅੱਛਾ ਜੀ। ਹੂੰ
ਇਹ ਆਪਣੇ ਜਵਾਕਾਂ ਦੀ ਰਾਖੀ ਆਪ ਵਧੀਆ ਕਰ ਸਕਦੇ ਆ, ਇਹ ਕਰਦੇ ਵੀ ਹੋਣਗੇ, ਕਿਉਂਕਿ ਸਾਨੂੰ ਤੇ ਲੇਟ ਪਤਾ ਲੱਗਾ, ਇਹਨਾਂ ਨੂੰ ਤੇ ਪਹਿਲਾਂ ਦਾ ਪਤਾ ਇਹਨਾਂ ਨੇ ਕੀ ਕੁਛ ਕੀਤਾ ਆ।
ਹੂੰ ਪਹਿਲਾਂ ਹੀ ਹੂੰ
ਪਰ ਗੱਲ ਹੁਣ ਅਸੀਂ ਮਿਹਣਿਆਂ 'ਚ ਨਹੀਂ ਯਕੀਨ ਰੱਖਦੇ।
ਹੂੰ
ਪੰਜਾਬ ਦੇ ਲੋਕ ਆਪਣੇ ਲੋਕਾਂ ਨੂੰ ਬਚਾਉਣਗੇ।
ਹੂੰ
ਇਹ ਆਰ ਪਾਰ ਦੀ ਲੜਾਈ ਆ, ਇਹ ਸਰਕਾਰ ਨਾਲ ਵੀ ਲੜਾਈ ਆ।
ਹੂੰ
ਬਹੁਤ ਸਾਲ ਨਹੀਂ ਲੜੀ, ਬਹੁਤ ਸਾਰੇ ਕਾਰਨ ਹੋ ਸਕਦੇ ਆ, ਜਾਂ ਪਹਿਲਾਂ 10 ਸਾਲ ਸਹਿ ਵੀ ਲਿਆ ਹੋਊਗਾ, ਐਡੀ ਵੱਡੀ ਪ੍ਰੋਬਲਮ ਇਹ ਨਹੀਂ ਸੀ, ਅਲਾਮਤ ਨਹੀਂ ਸੀ।
ਹੂੰ ਹੂੰ ਹੂੰ
ਪਰ ਹੁਣ ਤੇ ਸਾਡੀ ਜਿਹੜੀ ਪੰਜਾਬ ਦੀ ਆਪਦੀ ਪਨੀਰੀ ਆ, ਇੱਕ ਪੰਜਾਬ ਦੀ ਐਥਨੀਸਿਟੀ ਆ, ਪੰਜਾਬ ਦਾ ਇੱਕ ਜੀਨ ਪੂਲ ਆ ਨਾ, ਹੁਣ ਉਹਦੇ ਤੇ ਖਤਰਾ ਪੈਦਾ ਹੋ ਗਿਆ ਆ।
ਹੂੰ ਹੂੰ
ਸਾਡਾ ਜਿਹੜਾ ਕੈਂਸਰ ਆ ਉਹ ਜਨਰੇਸ਼ਨ ਵਾਈਜ਼ ਚੱਲਣ ਲੱਗ ਪਿਆ ਇਹਨਾਂ ਦੀਆਂ ਕਰਤੂਤਾਂ ਕਰਕੇ।
ਹੂੰ
ਹੁਣ ਗੱਲਬਾਤ ਇਸ ਕਤਲਖਾਨਿਆਂ ਦੇ ਮਾਲਕਾਂ ਨਾਲ ਕਿਤੇ ਨਹੀਂ ਹੋਣੀ।
ਹੂੰ
ਹੁਣ ਇਹ ਬੰਦ ਹੋਣਗੇ, ਇਹਨਾਂ ਤੇ ਪਾਬੰਦੀ ਲੱਗੂਗੀ।
ਹੂੰ
ਇਹ ਪੰਜਾਬ ਸਾਫ਼ ਸੁਥਰਾ ਅਸੀਂ ਬਚਾਵਾਂਗੇ ਤਾਂ ਕਿ ਇੱਥੇ ਕੋਈ ਬੰਦਾ ਆ ਕੇ ਕੋਈ ਸਾਫ਼ ਸੁਥਰੀ ਇੰਡਸਟਰੀ ਲਾ ਸਕੇ।
ਹੂੰ
ਅੱਜ ਲੁਧਿਆਣੇ ਤੁਸੀਂ ਜਿਹੜੇ ਲੋਕ ਦੁਨੀਆ ਘੁੰਮੇ ਆ ਜਾਂ ਇੰਡੀਆ ਦੇ ਬਾਕੀ ਸ਼ਹਿਰਾਂ ਨੂੰ ਵੇਖ ਕੇ ਆਏ ਆ, ਉਹ ਵੇਖ ਕੇ ਵਾਪਸ ਮੁੜ ਕੇ ਵੇਖਣ ਤੇ ਤਾਜਪੁਰ ਵਾਪਸ ਆ ਜਾਣ, ਉਹਨਾਂ ਨੂੰ ਪੁੱਛੇ ਵੀ ਦੁਨੀਆ 'ਚ ਐਸਾ ਨਰਕ ਹੋਰ ਕਿਤੇ ਹੈ ਜਿਹੜਾ ਇਹਨਾਂ ਨੇ ਸਿਰਜਿਆ?
ਹੂੰ ਹੂੰ ਬਿਲਕੁਲ ਬਿਲਕੁਲ।
ਕੀ ਇੰਡਸਟਰੀਲਾਈਜੇਸ਼ਨ ਇਹ ਹੁੰਦੀ ਹੈ? ਅੱਜ ਗਗਨ ਜੀ, ਤੁਸੀਂ ਲੁਧਿਆਣੇ ਇਨਵੈਸਟਮੈਂਟ ਕਰਕੇ ਕੋਈ ਪਲਾਂਟ ਲਾਉਣਾ ਚਾਹੁੰਦੇ ਹੋ ਮੈਨੂਫੈਕਚਰਿੰਗ ਦਾ, ਤੁਸੀਂ ਇਸ ਪੂਰੇ ਖਿੱਤੇ ਦੇ ਵਿੱਚ ਪਲਾਂਟ ਨਹੀਂ ਲਾ ਸਕਦੇ।
ਹੂੰ
ਮੰਨ ਲਓ ਤੁਸੀਂ ਕੋਈ ਸੈਂਸਿਟਿਵ ਇਕਵਿਪਮੈਂਟ ਬਣਾਉਣਾ ਆ, ਜਿਹਦਾ ਜ਼ਮਾਨਾ ਆ AI ਦਾ ਆ, ਰੋਬੋਟਿਕਸ ਦਾ ਆ, ਟੀਵੀ ਮੈਨੂਫੈਕਚਰਿੰਗ ਆ, ਮੋਬਾਈਲ ਫੋਨ ਮੈਨੂਫੈਕਚਰਿੰਗ ਆ, ਤੁਹਾਡੀ ਫੈਕਟਰੀ ਤੇ ਮਣਾ ਬੱਧੀ ਸਵਾਹ ਡਿੱਗਦੀ ਪਈ ਹੈ, ਕੀ ਤੁਸੀਂ ਰੰਗ ਰੋਗਨ ਕਰਕੇ ਇੱਕ ਨਵੀਂ ਕਾਰ ਤਿਆਰ ਕਰ ਲਓਗੇ ਆਪਣੀ ਫੈਕਟਰੀ 'ਚ?
ਹੂੰ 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 ਹੂੰ
ਤੁਸੀਂ ਨਹੀਂ ਕਰ ਸਕਦੇ।
ਹੂੰ
ਇਹਨਾਂ ਲੋਕਾਂ ਕਰਕੇ ਸਾਡੀ ਇੰਡਸਟਰੀਲਾਈਜੇਸ਼ਨ ਹੋ ਹੀ ਨਹੀਂ ਸਕੀ। ਲੱਖਾਂ ਲੋਕਾਂ ਦਾ ਸਲਮ ਬਣਾਤਾ।
ਹੂੰ ਬਿਲਕੁਲ।
ਆਪਾਂ ਦੇਖਿਆ ਉਸ ਏਰੀਏ ਦੇ ਵਿੱਚ ਉਹ ਲੋਕ ਉਸ ਪਾਸੇ ਰਹਿਣ ਲਾਇਕ ਇਲਾਕਾ ਨਹੀਂ ਹੈ, ਉਹ ਬਿਮਾਰੀ ਦਾ ਉੱਥੇ ਖਤਰਾ ਆ, ਇੰਡਸਟਰੀਲਾਈਜੇਸ਼ਨ ਹੋ ਨਹੀਂ ਰਹੀ।
ਹੂੰ ਹੂੰ ਹੂੰ
ਜਿਸ ਮੌਕੇ ਸਾਨੂੰ ਲੁਧਿਆਣੇ ਨੂੰ ਸ਼ਾਇਦ ਦੇਖੋ, ਜਿਹਨੂੰ ਅਸੀਂ ਮਾਨਚੈਸਟਰ ਮਾਨਚੈਸਟਰ ਕਹਿ ਕੇ ਪ੍ਰਚਾਰਦੇ ਰਹੇ, ਇਹ ਲੋਕ ਕਤਲ ਕਰਦੇ ਰਹੇ।
ਹਾਂ,
ਹੋਣਾ ਤੇ ਇਹ ਚਾਹੀਦਾ ਸੀ ਵੀ ਜੇ ਕਿਤੇ ਏਸ਼ੀਅਨ ਗੇਮਸ ਹੁੰਦੀਆਂ, ਉਹ 'ਚ ਲੁਧਿਆਣੇ ਦਾ ਨਾਂ ਹੁੰਦਾ। ਨਹੀਂ, ਅੱਜ ਅਸੀਂ ਸਵਾਹ ਦੇ ਢੇਰ ਤੇ ਬੈਠੇ ਹਾਂ, ਪਰ ਇਹ ਲੋਕ ਕਾਮਯਾਬ ਹੋ ਗਏ ਦੱਸਣ ਲਈ ਕਿ ਲੁਧਿਆਣਾ ਜੀ ਬਹੁਤ ਵਧੀਆ ਸ਼ਹਿਰ ਆ।
ਫੇਰ
ਆ ਥੋੜ੍ਹਾ ਬਹੁਤਾ ਏਰੀਆ ਆ ਇੱਕ ਪਾਸੇ ਦਾ, ਆਪਾਂ ਕਹਿ ਸਕਦੇ ਹਾਂ ਲੁਧਿਆਣਾ ਕੋਈ ਬੰਬ ਦੇ ਢੇਰ ਤੇ ਬੈਠਾ ਆ।
ਹੂੰ ਇੱਕ ਪਾਸੇ ਦਾ। ਹੂੰ
ਇਹ ਤੇ ਕੱਲ੍ਹ ਦਾ ਸਵੇਰ ਦਾ ਨਹੀਂ ਪਤਾ ਕਿੱਥੇ ਧਮਾਕਾ ਹੋਣਾ, ਗੈਸ ਨਿਕਲਣੀ ਹੈ, 11 ਬੰਦੇ ਮਰਨੇ ਆ।
ਹੂੰ
ਅੱਧੇ ਘੰਟੇ ਬਾਅਦ ਸਾਡੇ ਡੀਸੀ ਨੇ ਕਹਿਣਾ ਜੀ ਨਹੀਂ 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 ਨਹੀਂ, ਇਹਦੀ ਅਸੀਂ ਜਿਹੜੀ ਮੋਟੀ ਮੋਟੀ ਰਿਪੋਰਟ ਕੀਤੀ ਨਾ, ਉਹਦੇ ਵਿੱਚ ਇੰਡਸਟਰੀ ਨਹੀਂ ਹੈਗੀ।
ਹੂੰ
ਕਿੰਨੀ ਦੇਰ ਐਂ ਕਰੀ ਜਾਓਗੇ ਭਾਈ? ਕਿੰਨੀ ਦੇਰ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਈ ਜਾਓਗੇ?
ਹੂੰ
ਕਿੰਨੀ ਦੇਰ ਤੁਸੀਂ ਬੰਬ ਦੇ ਢੇਰ ਦੇ ਇਸ ਸਮੇਂ ਦਾ ਪਤਾ ਨਹੀਂ ਹੁੰਦਾ, ਤੁਸੀਂ ਆਪ ਵੀ ਡਿੱਗ ਕੇ ਆ ਸਕਦੇ ਹੋ ਕਿਤੇ ਨਾ ਕਿਤੇ, ਕੋਈ ਬਹੁਤੀ ਦੂਰ ਨਹੀਂ ਬੈਠੇ ਤੁਸੀਂ ਇਸ ਅੱਗ ਤੋਂ ਤੁਸੀਂ।
ਹਾਂ, ਬਿਲਕੁਲ। ਉਹ ਕਹਿੰਦੇ ਆ ਨਾ, ਜਦੋਂ ਆਪਣੇ ਘਰ ਅੱਗ ਲੱਗਦੀ ਪਤਾ ਫੇਰ ਲੱਗਦਾ ਬੰਦੇ ਨੂੰ।
ਹਾਂ ਬਿਲਕੁਲ, ਉਹ 11 ਬੰਦਿਆਂ ਦੀਆਂ ਲਾਸ਼ਾਂ ਗਲੀਆਂ ਦੇ ਵਿੱਚ ਪਈਆਂ ਸੀ ਉੱਦਣ।
ਹੂੰ
ਜੇ ਕਿਸੇ ਹੋਰ ਮੁਲਕ ਦੀ ਖਬਰ ਹੁੰਦੀ ਨਾ, ਮੰਨ ਲਓ ਆਪਣੇ ਗਵਾਂਢੀ ਮੁਲਕ ਦੀ ਖਬਰ ਹੁੰਦੀ, ਇੱਥੋਂ ਦੇ ਲੋਕ ਕਮਲੇ ਹੁੰਦੇ ਉਹਨੂੰ ਸ਼ੇਅਰ ਕਰ ਕਰਕੇ।
ਹਾਂ, ਪਾਕਿਸਤਾਨ ਦੀ ਕਮਲੇ ਹੁੰਦੇ, ਬਿਲਕੁਲ।
ਜਦੋਂ ਸਾਡੇ ਸ਼ਹਿਰ 'ਚ ਹੋਇਆ, ਸਾਡੇ ਸ਼ਹਿਰ ਦੇ ਬਹੁਤੇ ਜਿਹੜੇ ਲੋਕ ਸੀ ਉਹਨਾਂ ਨੇ ਉਹਨੂੰ ਅਣਦੇਖਿਆ ਕੀਤਾ, ਸਾਡੇ ਡੀਸੀ ਨੇ ਅਣਦੇਖਿਆ ਕੀਤਾ, ਸਾਡੀ ਸਰਕਾਰ ਨੇ ਅਣਦੇਖਿਆ ਕੀਤਾ ਵੀ ਨਹੀਂ ਜੀ ਇੰਡਸਟਰੀ ਨਹੀਂ ਉਹਦੇ ਪਿੱਛੇ ਹੈਗੀ, ਹੋਰ ਜਿਹਦੇ ਮਰਜ਼ੀ ਨਾਲ ਲਾ ਦਿਓ।
ਹੂੰ ਦਬਾ ਲਿਆ। ਹੂੰ ਹੂੰ ਬੈਂਸ ਸਾਹਿਬ, ਹੁਣ ਇੱਕ ਆਖਰੀ ਸਵਾਲ ਪੁੱਛਣਾ ਚਾਹੂੰਗਾ ਮੈਂ ਤੁਹਾਨੂੰ। ਕਾਲੇ ਪਾਣੀ ਦਾ ਮੋਰਚਾ, 2 ਦਸੰਬਰ ਦਾ ਵੱਡਾ ਇਕੱਠ, ਉਸ ਤੋਂ ਬਾਅਦ ਜਨਵਰੀ 'ਚ ਇੱਕ ਪ੍ਰੋਗਰਾਮ ਉਲੀਕਿਆ ਗਿਆ ਕਿ ਆਪਾਂ ਪਿੰਡੋਂ ਪਿੰਡੀ ਮੋਰਚਾ ਖੋਲ੍ਹ ਦੇਣਾ, ਤੇ ਹਾਲੇ ਤੱਕ ਉਹਦਾ ਕੀ ਬਣ ਰਿਹਾ?
ਜੀ ਜੀ
ਹੁਣ ਮੋਰਚੇ ਚੱਲ ਰਹੇ ਆ ਪਿੰਡਾਂ ਦੇ ਵਿੱਚ?
ਹਾਂਜੀ ਹਾਂ, ਹਾਂ ਬਿਲਕੁਲ, 3 ਦਸੰਬਰ ਦਾ ਅਸੀਂ ਸਾਡੀ ਕਾਲ ਸੀਗੀ, ਅਸੀਂ ਆਪਣੇ ਪਾਣੀਆਂ ਨੂੰ ਉੱਥੇ ਜਾ ਕੇ ਰੋਕਣਾ।
ਹੂੰ ਹੂੰ ਹੂੰ
ਸਰਕਾਰ ਤੇ ਉਹਨਾਂ ਰੰਗਣਿਆਂ ਨੇ ਉੱਥੇ ਇੱਕ ਵਿਉਂਤ ਬਣਾਈ, ਉਹਨੂੰ ਇਹਨਾਂ ਨੇ ਪ੍ਰਵਾਸੀ ਵਰਸਸ ਪੰਜਾਬੀ ਬਣਨ ਦੀ ਕੋਸ਼ਿਸ਼, ਹਾਲਾਂਕਿ ਉਹ ਮੁੱਦਾ ਹੈਗਾ, ਅਸੀਂ ਉਹ ਤੋਂ ਮੁਨਕਰ ਨਹੀਂ ਹੁੰਦੇ, ਮੁਨਕਰ ਨਹੀਂ ਹੁੰਦੇ, ਪਰ ਉਹ ਇੱਕ ਭਾਈਚਾਰੇ ਨੂੰ ਇਹ ਪੰਜਾਬੀ ਲੋਕਾਂ ਨੇ ਸੱਟ ਮਾਰੀ ਉਹਨਾਂ ਨੂੰ ਮੂਹਰੇ ਖੜ੍ਹੇ ਕਰਕੇ।
ਹੂੰ ਬਿਲਕੁਲ ਹੈਗਾ ਮੁੱਦਾ ਉਹ ਵੀ। ਹਾਂ। ਹੂੰ
ਅਸੀਂ ਉਹਨੂੰ ਮਹਿਸੂਸ ਕੀਤਾ ਔਰ ਸਾਰੇ ਪੰਜਾਬ ਨੇ ਮਹਿਸੂਸ ਕੀਤਾ, ਔਰ ਉਸ ਪੰਜਾਬ ਆਪ ਜਵਾਬ ਦਿੰਦਾ ਆਪਣੇ ਸਮੇਂ ਤੇ, ਉਹਦਾ ਜਵਾਬ ਜਿਹੜਾ ਆ ਲੋਕਾਂ ਦੇ ਸਾਹਮਣੇ ਆਊਗਾ ਤਰੀਕੇ ਨਾਲ ਜਿਵੇਂ ਹੋਣਾ ਚਾਹੀਦਾ।
ਹੂੰ ਮਹਿਸੂਸ ਕੀਤਾ। ਹੂੰ ਹੂੰ ਹੂੰ
ਜਿਹੜੀ ਕਾਲੇ ਪਾਣੀ ਦੀ ਗੱਲ ਹੈ ਜੀ, ਉਹਦੇ ਵਿੱਚ ਅਸੀਂ ਪ੍ਰੋਗਰਾਮ ਜਿਹੜਾ ਦਿੱਤਾ ਆ ਉਹ ਇਹ ਕਿਹਾ ਸੀ ਵੀ ਅਸੀਂ ਯਾਤਰਾ ਕੱਢਾਂਗੇ। ਉਹਦਾ ਅੱਜ ਹੀ ਫੈਸਲਾ ਹੋਇਆ ਆ, ਤੁਹਾਡੇ ਨਾਲ ਪਹਿਲਾਂ ਹੀ ਆਪਾਂ ਗੱਲ ਕਰਦੇ ਪਏ ਹਾਂ, ਉਹਦਾ ਅੱਜ ਹੀ ਫੈਸਲਾ ਹੋਇਆ ਕਿ ਦੋ ਪ੍ਰੋਗਰਾਮ ਅਸੀਂ ਦਿੱਤੇ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਇੱਕ ਅਸੀਂ ਪੰਜਾਬ ਦੇ ਵਿੱਚ ਵਹਿਣ ਉਹਦਾ ਨਾਂ ਰੱਖਿਆ ਆ ਵਹਿਣ, ਜਿਵੇਂ ਪਾਣੀ ਦਾ ਵਹਿਣ ਹੁੰਦਾ ਆ, ਵਹਿਣ ਨਾਂ ਦੀਆਂ ਜਿਹੜੀਆਂ ਯਾਤਰਾਵਾਂ ਜਿਹੜੀਆਂ ਪੰਜਾਬ 'ਚ ਕੱਢੀਆਂ ਜਾਣਗੀਆਂ।
ਵਹਿਣ।
ਔਰ ਜਿਹੜੀ ਪਹਿਲੀ ਯਾਤਰਾ ਆ, ਉਹ ਤਾਜਪੁਰ ਤੋਂ ਸ਼ੁਰੂ ਹੋ ਕੇ ਵਲੀਪੁਰ ਵਾਲੇ ਪਾਸੇ ਨੂੰ ਚੱਲੂਗੀ।
ਠੀਕ ਹੈ।
ਹਾਂ, ਉਹ ਕਿੰਨੇ ਦਿਨ ਹੋਣਗੇ, ਕਿਹੜੇ ਕਿਹੜੇ ਪਿੰਡ 'ਚ ਹੋਣਗੇ, ਅਸੀਂ ਪੈਦਲ ਜਾਵਾਂਗੇ। ਔਰ ਜਿਹੜਾ ਲੁਧਿਆਣੇ ਦੇ ਲੋਕ ਜਿਹੜੇ ਆ, ਸਾਨੂੰ ਲੁਧਿਆਣੇ ਤੋਂ ਬਹੁਤ ਫੋਨ ਆਏ, ਹੈਬੋਵਾਲ ਦੇ ਵਿੱਚੋਂ ਲੋਕਾਂ ਦੇ ਬਹੁਤ ਸਾਰੀਆਂ ਡੈਥਸ ਹੋਈਆਂ ਪਰਿਵਾਰਾਂ ਦੇ ਵਿੱਚ, ਜਿਨ੍ਹਾਂ ਨੂੰ ਪਤਾ ਆ ਵੀ ਇਹ ਡਾਕਟਰਾਂ ਨੇ ਦੱਸਿਆ ਵੀ ਆ ਪਾਣੀ ਕਰਕੇ ਆ, ਸਾਡੇ ਪੋਲਿਊਸ਼ਨ ਕਰਕੇ ਆ, ਉਹਨਾਂ ਲੋਕਾਂ ਨਾਲ ਰਾਬਤਾ ਕਰਾਂਗੇ। ਔਰ ਜਿੰਨਾ ਬੁੱਢੇ ਦਰਿਆ ਦੇ ਲਾਗੇ ਦਾ ਏਰੀਆ ਆ ਲੁਧਿਆਣੇ ਦਾ, ਉਹਨੂੰ ਸਾਰਾ ਕਵਰ ਕਰਦੇ ਹੋਏ ਤਾਜਪੁਰ ਤੋਂ ਸ਼ੁਰੂ ਹੋ ਕੇ ਵਲੀਪੁਰ ਵਾਲੇ ਪਾਸੇ ਨੂੰ ਜਿਹੜਾ ਵਹਿਣ ਦੀ ਪਹਿਲੀ ਜਿਹੜੀ ਯਾਤਰਾ ਆ, ਉਹ ਇੱਥੋਂ ਜਿਹੜੀ ਆ ਉਹ ਕੱਢੀ ਜਾਊਗੀ। ਉਹਦੀ ਅੱਜ ਸਾਡੀ ਮੀਟਿੰਗ ਆ, ਅੱਜ ਕੱਲ੍ਹ ਦੇ ਵਿੱਚ ਅਸੀਂ ਉਹਦੀਆਂ ਜਿਹੜੀਆਂ ਤਰੀਕਾਂ ਆ ਉਹ ਫਾਈਨਲ ਕਰ ਲਵਾਂਗੇ। ਔਰ ਇਹਦੇ ਵਿੱਚ ਜਿਹੜੀਆਂ ਜਦੋਂ ਅਸੀਂ ਯਾਤਰਾਵਾਂ ਕੱਢਾਂਗੇ, ਇਹਦੇ ਵਿੱਚ ਅਸੀਂ ਸਾਡੀ ਕੋਸ਼ਿਸ਼ ਜਿਹੜੀ ਹੋਊਗੀ ਪੰਜਾਬ ਦੇ ਬਹੁਤ ਸਾਰੇ ਜਿਹੜੇ ਆ ਖਿੱਤੇ ਪੜਾਵਾਰ ਕਵਰ ਕਰਨ ਦੀ ਹੋਊਗੀ। ਔਰ ਅਸੀਂ ਕੋਸ਼ਿਸ਼ ਕਰਦੇ ਪਏ ਆ ਵੀ ਅਸੀਂ ਜਿਹੜੀਆਂ ਅਲੱਗ-ਅਲੱਗ ਵਹਿਣ ਜਿਹੜੇ ਆ ਉਹ ਪੰਜਾਬ ਦੇ ਵਿੱਚ ਕੱਢਾਂਗੇ। ਔਰ ਇਹ ਸਾਡਾ ਪ੍ਰੋਗਰਾਮ ਜਿਹੜਾ ਆ 10-11 ਅਪ੍ਰੈਲ ਤੱਕ ਜਿਹੜਾ ਆ ਉਹ ਲਗਾਤਾਰ ਪੰਜਾਬ ਦੇ ਵਿੱਚ ਚੱਲੂਗਾ। ਔਰ ਉਸ ਤੋਂ ਬਾਅਦ 13 ਅਪ੍ਰੈਲ ਨੂੰ ਜਿਹੜਾ ਵੀ ਸਾਡੀ ਡੇਟ ਫਾਈਨਲ ਹੁੰਦੀ ਹੈ, ਇੱਕ ਦਿਨ ਅੱਗੇ ਪਿੱਛੇ ਕਰਨਾ ਪੈ ਜਾਂਦਾ ਹੁੰਦਾ ਉਸ ਮੌਕੇ ਤੇ, ਉਹ ਅਸੀਂ ਸ਼੍ਰੀ ਕੇਸਗੜ੍ਹ ਸਾਹਿਬ ਜਿਹੜਾ ਆਪਣਾ ਸਾਡਾ ਤਖਤ ਆ ਅਨੰਦਪੁਰ ਸਾਹਿਬ, ਵਿਸਾਖੀ ਵੇਲੇ ਉੱਥੇ ਅਸੀਂ ਪੰਜਾਬ ਦੀ ਇਸ ਆਵਾਜ਼ ਨੂੰ ਪੂਰੀ ਦੁਨੀਆ ਨੂੰ ਦੱਸਣ ਦੇ ਲਈ ਉੱਥੇ ਅਸੀਂ ਆਪਣੀ ਇੱਕ ਕਾਨਫਰੰਸ ਜਿਹੜੀ ਆ ਉਹ ਕਰਾਂਗੇ।
ਠੀਕ।
ਇਹ ਗੱਲ ਹੁਣ ਮੁੱਕ ਸਕਦੀ ਸੀ ਜੇ ਸਰਕਾਰ ਲੋਕਾਂ ਨੂੰ ਬਚਾਉਣਾ ਚਾਹੁੰਦੀ, ਇਹ ਗੱਲ ਉਹਦੇ ਤੋਂ ਦੂਰ ਚਲੇ ਗਈ।
ਦੂਰ ਚਲੇ।
ਸਾਨੂੰ ਉਹਦੇ ਲਈ ਵੱਡੇ ਜਿਹੜੇ ਪ੍ਰੋਗਰਾਮ ਜਿਹੜੇ ਆ ਐਲਾਨਣੇ ਪਏ ਆ ਉਹਦੇ ਲਈ।
ਸੋ ਬਹੁਤ ਸ਼ੁਕਰੀਆ ਬੈਂਸ ਸਾਹਿਬ, ਕੀਮਤੀ ਸਮਾਂ ਤੁਸੀਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ।
ਬਹੁਤ ਧੰਨਵਾਦ ਗਗਨ ਜੀ। Thank you.
ਸੋ ਬਿਲਕੁਲ ਦੇਖਦੇ ਹਾਂ ਕਿ ਹੁਣ ਗੱਲ ਕਿੱਥੇ ਜਾ ਕੇ ਮੁੱਕਦੀ ਹੈ। ਜਿਵੇਂ ਬੈਂਸ ਸਾਹਿਬ ਨੇ ਵੀ ਕਿਹਾ ਕਿ ਲੜਾਈ ਜਿਹੜੀ ਆ ਹੁਣ ਆਰ ਪਾਰ ਦੀ ਹੈ, ਸਮਝੌਤਿਆਂ ਦੀ ਲੜਾਈ ਨਹੀਂ ਰਹਿ ਗਈ ਏ ਜਾਂ ਟੇਬਲ ਟਾਕ ਦੀ ਲੜਾਈ ਨਹੀਂ ਰਹਿ ਗਈ ਏ, ਪਰ ਜਾਂ ਤਾਂ ਡਾਈਂਗਾਂ ਬੰਦ ਹੋਣਗੀਆਂ, ਜਾਂ ਤਾਂ ਬੁੱਢਾ ਦਰਿਆ ਬੰਦ ਹੋਊਗਾ, ਜਾਂ ਫਿਰ ਜਿਹੜੇ ਲੋਕ ਇਸ ਮੋਰਚੇ ਨੂੰ ਚਲਾ ਰਹੇ ਨੇ, ਲੋਕਾਂ ਦੇ ਹਿੱਤਾਂ ਦੇ ਕੰਮ ਕਰ ਰਹੇ ਨੇ, ਉਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਊਗਾ। ਸੋ ਦੇਖਦੇ ਹਾਂ ਮਾਹੌਲ ਕੀ ਬਣੂਗਾ ਬੁੱਢੇ ਦਰਿਆ ਬੰਦ ਕਰਨ ਦੇ ਮੁੱਦੇ ਦੇ ਉੱਤੇ। ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।